ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਮੋਟਰਸਾਈਕਲ ਤੇ ਦੋ ਨੌਜਵਾਨ ਸਵਾਰ ਹੋ ਕੇ ਆਉਂਦੇ ਨੇ, ਇੱਕ ਦੇ ਨਿਹੰਗ ਸਿੰਘ ਦਾ ਬਾਣਾ ਵੀ ਪਾਇਆ ਹੋਇਆ ਸੀਗਾ। ਤਾਂ ਉਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਲੁੱਟ ਦੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਆ। ਤਾਂ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਜੋ ਮੋਟਰਸਾਈਕਲ ਤੇ ਬੈਠਾ ਹੋਇਆ, ਜਦੋਂ ਕਿ ਦੂਸਰਾ ਜਿਹੜਾ ਨੌਜਵਾਨ ਆ ਜਿਸ ਦੇ ਬਾਣਾ ਅ, ਪਾਇਆ ਹੋਇਆ, ਤਾਂ ਉਹ ਕਹਿੰਦਾ ਕਿਰਪਾਨ ਕੱਢਦਾ ਤੇ ਦੂਸਰੇ ਪਾਸੇ ਇੱਕ ਪ੍ਰਵਾਸੀ ਜੋ ਸਬਜ਼ੀ ਦੀ ਰੇਹੜੀ ਲਗਾਉਂਦਾ ਸੀਗਾ, ਉਸਦੇ ਗਲ ਦੇ ਵਿੱਚ ਸੋਨੇ ਦਾ ਲੋਕਟ ਪਾਇਆ ਹੋਇਆ ਸੀਗਾ। ਤੇ ਪਹਿਲਾਂ ਉਹ ਜਿਸ ਦੇ ਹੱਥ ਦੇ ਵਿੱਚ ਤਲਵਾਰ ਹੈਗੀ ਆ, ਉਹ ਇੱਧਰ ਉੱਧਰ ਦੇਖਦਾ ਹੈਗਾ, ਤਾਂ ਉਸ ਤੋਂ ਬਾਅਦ ਅਚਾਨਕ ਉਹ ਆਪਣੀ ਕਿਰਪਾਨ ਕੱਢਦਾ ਤੇ ਕਿਰਪਾਨ ਕੱਢਣ ਤੋਂ ਬਾਅਦ ਜੋ ਪ੍ਰਵਾਸੀ ਸਬਜ਼ੀ ਦੀ ਰੇਹੜੀ ਲਗਾਉਂਦਾ ਤੇ ਉਸ ਦੀ ਧੌਣ ਤੇ ਕਿਰਪਾਨ ਰੱਖ ਕੇ ਉਸ ਦੇ ਸੋਨੇ ਦਾ ਲੋਕਟ ਜਿਹੜਾ ਲੁੱਟ ਲਿਆ ਜਾਂਦਾ। ਇਹ ਤਸਵੀਰ ਵੇਖ ਸਕਦੇ ਹੋ, ਇਹ ਸੁਲਤਾਨਪੁਰ ਲੋਧੀ ਤੋਂ ਤਸਵੀਰ ਸਾਹਮਣੇ ਆਈ ਆ। ਤਾਂ ਇੱਕ ਦਿਨ ਦੇ ਵਿੱਚ ਇੱਥੇ ਦੋ ਵਾਰਦਾਤਾਂ ਹੋਈਆਂ ਨੇ। ਇੱਕ ਇਹ ਵਾਰਦਾਤ ਹੈਗੀ ਆ ਜੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਆ। ਤੁਸੀਂ ਵੇਖ ਸਕਦੇ ਹੋ ਕਿ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਸੀਗੇ, ਇੱਕ ਤੇ ਨੌਜਵਾਨ ਦੇ ਹੱਥ ਦੇ ਵਿੱਚ ਕਿਰਪਾਨ ਹੈਗੀ ਆ, ਜਦੋਂ ਕਿ ਦੂਸਰਾ ਜਿਹੜਾ ਮੋਟਰਸਾਈਕਲ ਤੇ ਬੈਠਾ ਹੋਇਆ, ਤੇ ਜਦੋਂ ਹੀ ਉਹ ਉੱਥੋਂ ਲੁੱਟ ਕਰਦੇ ਨੇ, ਜਾਣੀ ਕਿ ਉਸ ਪ੍ਰਵਾਸੀ ਮਜ਼ਦੂਰ ਦਾ ਜੋ ਗੁਰਦੁਆਰਾ ਬੇਰ ਸਾਹਿਬ ਦੇ ਥੋੜੀ ਦੂਰ ਜਿਹੜੇ ਸਬਜ਼ੀ ਦੀ ਰੇਹੜੀ ਲਗਾਉਂਦਾ ਹੈਗਾ, ਤੇ ਉਸ ਦਾ ਲੋਕਟ ਖੋ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇੱਕ ਪਾਸੇ ਆਪਾਂ ਦੇਖਦੇ ਹਾਂ ਕਿ ਪੁਲਿਸ ਦੇ ਵੱਲੋਂ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈਗੀ ਹੈ, ਪਰ ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਉਹ ਸਾਹਮਣੇ ਆਉਂਦੀਆਂ ਨੇ। ਤਾਂ ਉਸੇ ਤਰ੍ਹਾਂ ਦੀ ਇਹ ਤਸਵੀਰ ਹੈਗੀ ਆ ਜੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਆ। ਉਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਜਾਣੇ ਆਉਂਦੇ ਨੇ। ਇੱਕ ਜਾਣਾ ਮੋਟਰਸਾਈਕਲ ਤੇ ਹੀ ਬੈਠਾ ਰਹਿੰਦਾ, ਜਦੋਂ ਕਿ ਦੂਸਰਾ ਉਸਦੇ ਕੋਲ ਕਿਰਪਾਨ ਹੁੰਦੀ ਆ। ਪਹਿਲਾਂ ਉਹ ਫੋਨ ਤੇ ਗੱਲ ਕਰਦਾ, ਉਸ ਤੋਂ ਬਾਅਦ ਜਦੋਂ ਦੇਖਦਾ ਕਿ ਆਸੇ-ਪਾਸੇ ਕੋਈ ਨਹੀਂ ਦੇਖ ਰਿਹਾ, ਤੇ ਅਚਾਨਕ ਜਿਹੜਾ ਪ੍ਰਵਾਸੀ ਸੀਗਾ ਜੋ ਸਬਜ਼ੀ ਦੀ ਰੇਹੜੀ ਲਾਉਂਦਾ ਸੀਗਾ, ਤੇ ਉਸਦੇ ਗਲ ਦੇ ਵਿੱਚ ਪਹਿਲਾਂ ਹੱਥ ਪਾਇਆ ਜਾਂਦਾ, ਕਿਰਪਾਨ ਦੀ ਨੋਕ ਤੇ ਲੁੱਟ ਕੀਤੀ ਜਾਂਦੀ ਆ। ਤਾਂ ਇਹ ਸਭ ਕੁਝ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕਿਆ, ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ। ਪੁਲਿਸ ਦੇ ਵੱਲੋਂ ਹੁਣ ਇਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਆ। ਤਾਂ ਅਜਿਹੇ ਦੇ ਵਿੱਚ ਜਿਸ ਪ੍ਰਵਾਸੀ ਦੇ ਨਾਲ ਲੁੱਟ ਕੀਤੀ ਗਈ ਆ, ਉਸ ਦਾ ਬਿਆਨ ਵੀ ਸਾਹਮਣੇ ਆਇਆ, ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਆ।
ਮੇਰਾ ਨਾਮ ਸੁਬੋਧ ਕੁਮਾਰ ਹੈ ਜੀ। ਮੈਂ ਇੱਥੇ ਦਾਲ ਚੱਕ 'ਚ ਰਹਿੰਦਾ ਵਾਂ। ਮੈਂ ਬੇਰ ਸਾਹਿਬ ਦੇ ਕੋਲ ਬੈਠਾ ਸੀਗਾ, ਆਪਣੇ ਦੋਸਤ ਦੇ ਨਾਲ ਸਬਜ਼ੀ ਦੀ ਰੇਹੜੀ ਲਾਉਂਦਾ ਵਾ, ਉਹਦੇ ਨਾਲ ਹੀ ਮੈਂ ਬੈਠਾ ਸੀਗਾ। ਅਣਜਾਣ ਦੋ ਬੰਦੇ ਆਏ, ਨਾਲੇ ਉਹ ਦੋ ਚਪੇੜਾਂ ਛੱਡੇ, ਨਾਲੇ ਮੈਂ ਲੋਕੇਟ ਖੋ ਕੇ ਲੈ ਗਿਆ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਨੇ ਤਾਂ ਕਿਹਾ ਕਿ ਆ ਕੇ ਮੈਂ ਕੈਮਰਾ ਚੈੱਕ ਕਰੂੰਗਾ, ਨਾਲੇ ਤੈਨੂੰ ਫੋਨ ਕਰੂੰਗਾ, ਪਰ ਅਜੇ ਤੱਕ ਕੁਝ ਨਹੀਂ ਕੀਤਾ।
ਹੋਇਆ ਤੇਰੇ ਕੋਲ?
ਬਸ ਲੋਕੇਟ ਹੀ ਖੋਇਆ ਸੋਨੇ ਵਾਲਾ।
ਤੇਰੀ ਕੋਈ ਪੁਰਾਣੀ ਰੁ- ਰੰਜਿਸ਼ ਤੇ ਨਹੀਂ ਉਹਦੇ ਨਾਲ, ਕੋਈ ਦੁਸ਼ਮਣੀ?
ਨਹੀਂ ਨਹੀਂ, ਕੋਈ ਨਹੀਂ ਜੀ। ਨਾ ਉਹਨੂੰ ਮੈਂ ਉਹਨੂੰ ਜਾਣਦਾ ਵਾ, ਨਾ ਕਦੇ ਉਹਨੂੰ ਦੇਖਿਆ ਮੈਂ ਕਦੇ।
ਕੀ ਮੰਗ ਕਰਦਾ?
ਇਹ ਮੈਂ ਮੰਗ ਕਰਦਾ ਕਿ ਉਹਨੂੰ ਫੜ ਲਓ, ਨਾਲੇ ਮੇਰਾ ਲੋਕੇਟ ਦਵਾ ਦਿਓ।
जितेंद्र यादव।
क्या घटना हुई है?
रेड़ी पर मैं खड़े था यहाँ रेड़ी पर और दो जाने आए यहाँ मोटरसाइकिल से, लाकेट ठोक के चले, चाकू का काट दूंगा कट के।
कुछ हथियार भी थे उनके पास?
हाँ, दाता ਸੀਗਾ ਵੱਡਾ।
अच्छा, क्या बातचीत क्या हुई आकर?
ਨਿਹੰਗ ਉਹ ਕਹਿੰਦਾ ਤੂੰ ਮੇਰਾ ਬੰਦਾ ਕੁੱਟ ਕੇ ਆਇਆ। ਮੈਂ ਬੰਦਾ ਨਹੀਂ ਕੁੱਟਿਆ ਤੁਹਾਡਾ। ਨਾਲ ਹੀ ਚਾਕੂ ਕੱਢਿਆ ਪਿੱਛੋਂ, ਨਾਲੇ ਗਰਦਨ ਚਾਕੂ ਲਾ ਦਿੱਤਾ ਉਹਨੇ।
फिर?
ਫਿਰ ਖੋਹ ਕੇ ਭੱਜ ਗਿਆ ਲਾਕੇਟ ਮੇਰਾ।
लॉकेट किसका था वो?
मेरा था।
अ, चांदी का, सोने का?
सोने का था।
ठीक है, कितना नुकसान हो गया इसमें?
दूसरा पहले लिया था मैं उन्नीस हजार का।
हाँ, अब वो मांग करते हैं पुलिस से कोई?
पुलिस से मांग करते मैं लाकेट दो।
कार्रवाई हो।
कार्रवाई हो।
ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਕੋਲੋਂ ਦੁਪਹਿਰੇ ਕਰੀਬ ਤਿੰਨ ਵਜੇ ਦੇ ਜਿਹੜੀ ਸਨੈਚਿੰਗ ਕੀਤੀ ਗਈ ਹੈ ਦੋ ਜਾਣਿਆਂ ਤੋਂ। ਸੀਸੀਟੀਵੀ ਵਗੈਰਾ ਅਸੀਂ।